ਮੇਰਾ ਨਾਮ ਮਹੌਂਸੂਗਿਆ ਜੀ ਪੱਲੇਦਾਰ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਤੇ ਚੇਅਰਮੈਨ ਪੰਜਾਬ ਮੰਗ ਤਾਂ ਸਾਡੀ ਇੱਕੋ ਹੈ ਜੀ ਠੇਕੇਦਾਰੀ ਸਿਸਟਮ ਖਤਮ ਕਰਕੇ ਸਿੱਧਾ ਭੁਗਤਾਨ ਕਰਨ ਦੀ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਨੂੰ ਭਰੋਸੇ ਦੇ ਵਿੱਚ ਲੈ ਲਿਆ ਸੀ ਕਿ ਠੇਕੇਦਾਰੀ ਸਿਸਟਮ ਖਤਮ ਹੋ ਚੁੱਕਿਆ ਜੇਹੜੀ ਜਾਬਤਾ ਹੋਣ ਕਾਰਨ ਅਸੀਂ ਨੋਟੀਫਿਕੇਸ਼ਨ ਜਾਰੀ ਨਹੀਂ ਕਰ ਸਕਦੇ ਕਿਉਂਕਿ ਮੁੱਖ ਮੰਤਰੀ ਨੇ ਅੰਬਰ ਸਰ ਦੇ ਵਿੱਚ ਸਾਡੂ ਭਰਾਤਰੀ ਜਥੇਵੰਦੀ ਦੇ ਪ੍ਰਧਾਨ ਹਰਦੇਵ ਸਿੰਘ ਨੂੰ ਵਿਸ਼ਵਾਸ ਦਿਵਾ ਦਿੱਤਾ ਕਿ ਤੁਸੇ ਹੁਣ ਕੋਈ ਮੁਰਦਾਬਾਦ ਕਰਨ ਦੀ ਲੋੜ ਨਹੀਂ ਅਸੀਂ ਤੁਹਾਨੂੰ ਲੈਟਰ ਜਾਰੀ ਨਹੀਂ ਕਰ ਸਕਦੇ ਕੋਰਟ ਆਫ ਕਨੈਕਟ ਲੱਗਿਆ ਹੋਣ ਕਾਰਨ ਪਰੰਤੂ ਹੋਇਆ ਕਿ ਇਹਨਾਂ ਨੇ ਸਾਡੇ ਨਾਲ ਧੋਖੇबाजी ਕੀਤੀ ਹੈ ਵਿਸ਼ਵਾਸ ਘਾਟ ਕੀਤਾ ਸਾਨੂੰ ਸੱਤ ਜਿਹਾ ਬੰਦਿਆਂ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਕਿ ਤੁਹਾਡਾ ਜਿਹੜਾ ਠੇਕੇਦਾਰੀ ਸਿਸਟਮ ਖਤਮ ਹੈ ਕੋਈ ਟੈਂਡਰ ਨਹੀਂ ਕੋਈ ਸਕੋਰਟ ਨਹੀਂ ਬਿਨਾਂ ਟੈਂਡਰ ਤੋਂ ਤੁਹਾਨੂੰ ਕੰਮ ਦੇ ਦਿੱਤਾ ਜਾਵੇਗਾ ਜਿਹੜੀ ਤੁਹਾਡੇ ਲੈਟਰ ਪੈਣ ਹੈ ਰਜਿਸਟਰ ਜਥੇ ਬੰਦੀ ਆ ਉਸ ਜਥੇ ਬੰਦੀ ਨੂੰ ਬਗਾਇਰ ਟੈਂਡਰ ਬਗਾਇਰ ਸਕਿਉਰਟੀ ਤੋਂ ਇੱਕ ਫਿਕਸਡ ਰੇਟ ਕਰਕੇ ਜਿਹੜਾ ਕਿ 4.5 ਰੁਪਏ ਦੇ ਲਗਭਗ ਲੋਡਿੰਗ ਹੋਏਗੀ ਤੇ 5 ਰੁਪਏ ਦੇ ਲਗਭਗ ਸਟਾਈਕਿੰਗ ਹੋਏਗੀ ਤਾਂ ਜਦੋਂ 18 7 2024 ਨੂੰ ਪਾਲਿਸੀ ਆਉਂਦੀ ਆ ਤਾਂ ਉਹ ਸਾਰੀ ਮਜ਼ਦੂਰ ਮਾਰੂ ਨੀਤੀਆਂ ਵਾਲੀ ਪਾਲਿਸੀ ਆ ਜਦੋਂ ਇਸ ਵਿਸ਼ੇ ਤੇ ਅਸੀਂ ਪੰਜਾਬ ਦੇ ਫੂਡ ਸਪਲਾਈ ਮੰਤਰੀ ਲਾਲਚੰਦ ਕਟਾਰੂ ਚੱਕ ਜੀ ਨੂੰ ਮਿਲਦੇ ਆ ਕਿ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਇਹ ਵਿਸ਼ਵਾਸ ਭਘਾਤ ਕੀਤਾ ਤਾਂ ਉਹ ਪੱਲੇਦਾਰ ਮਜ਼ਦੂਰ ਜਥੇਬੰਦਿਆਂ ਦੇ ਨੁਮਾਇੰਦਿਆਂ ਨੂੰ ਕਹਿੰਦਾ ਕਿ ਬੈਠਾ ਤੁਹਾਨੂੰ ਜਾਣਦਾ ਹੀ ਨਹੀਂ ਕਿੰਨੀ ਮਤਲ ਨਕੰਮੀ ਸਰਕਾਰ ਇਹ ਪੰਜਾਬ ਦੇ ਮਜ਼ਦੂਰ ਨੂੰ ਜਿਹੜਾ ਪੰਜਾਬ ਤੋਂ ਕੰਨਿਆ ਕੁਮਾਰੀ ਤੱਕ ਇਲਾਜ ਪਹੁੰਚਾਦਾ ਉਸ ਮਜ਼ਦੂਰ ਨੂੰ ਕਹਿੰਦਾ ਮੈਂ ਪਛਾਣਿਆ ਨਹੀਂ ਕਿਉਂਕਿ ਇਹ ਲਟੋਰੀਆਂ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੁਹਾਨੂੰ ਅਸੀਂ ਚੇਤਾ ਕਰਾ ਦੇਣਾ ਚਾਹੁੰਦੇ ਆ ਕਰੋੰਗਾ ਦੇ ਵਿੱਚ ਆ ਪਬਲਿਕ ਨੂੰ ਪ੍ਰਸ਼ਾਸਨੋਂ ਪੁਲਸ ਅਧਿਕਾਰੀ ਡਾਂਗਾ ਮਾਰ ਕੇ ਅੰਦਰ ਵੜਦੇ ਸੀ ਤੇ ਸਾਨੂੰ ਡਾਂਗਾ ਮਾਰ ਕੇ ਬਾਹਰ ਕਰਦੇ ਸੀ ਕਹਿੰਦੇ ਜੇਕਰ ਤੁਸੀਂ ਅੱਜ ਨਾ ਕਣਕ ਚੋਣ ਲੋੜ ਕੀਤਾ ਤਾਂ ਭਾਰਤ ਦੇ ਵਿੱਚ ਭੁੱਖ ਮਰੀ ਦਾ ਚਕਾਰ ਲੋਕ ਹੋ ਜਾਣਗੇ ਪਰ ਅਸੀਂ ਆਪਣਾ ਹੀ ਤੇ ਆਪਣੇ ਬੱਚਿਆਂ ਦੀ ਪਰਵਾਹ ਨਾ ਕਰਦੇ ਹੋਏ ਅਸੀਂ ਭਾਰਤ ਦੇ ਕੋਨੇ-ਕੋਨੇ ਦੇ ਵਿੱਚ ਅਨਾਜ ਪਹੁੰਚਾਇਆ ਤਾਂ ਅੱਜ ਸਾਡੇ ਨਾਲ ਇਹ ਸਰਕਾਰ ਕਿਹੜਾ ਵਿਹਾਰ ਕਰ ਰਹੀ ਹੈ ਕਿ 10 ਨੋਹਾਂ ਦੇ ਕਿਰਤ ਕਰਨ ਵਾਲੇ ਇਹ ਕਿਰਤ ਦੇ ਪੈਸੇ ਦੇਣ ਨੂੰ ਤਿਆਰ ਨਹੀਂ ਅਸੀਂ ਕੋਈ ਇਹਨਾਂ ਤੋਂ ਕਰਜ਼ਾ ਮਾਫੀ ਨਹੀਂ ਕਰਾ ਰਹੇ ਅਸੀਂ ਇਹਨਾਂ ਤੋਂ ਕੋਈ ਐ ਨਹੀਂ ਮੰਗ ਰਹੇ ਵੀ ਸਾਨੂੰ ਤੁਸੀਂ 50000 ਰੁਪਏ ਨੌਕਰੀ ਦਿਓ ਅਸੀਂ ਸਿਰਫ ਆਪਣੇ 10 ਨੋਹਾਂ ਦੀ ਕਿਰਤ ਦਾ ਪੈਸਾ ਮੰਗ ਰਹੇ ਹਾਂ ਪਰ ਉਹ ਵੀ ਅੱਜ ਇਹ ਸਰਕਾਰ ਦੇਣ ਨੂੰ ਤਿਆਰ ਨਹੀਂ ਜੇਕਰ ਇਹੋ ਰਵਈਆ ਇਸ ਸਰਕਾਰ ਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਨਤੀਜੇ ਭੁਗਤਣੇ ਪੈਣਗੇ ਭਾਵੇਂ ਜਿਮਨੀ ਚੋਣਾ ਹੋਣ ਜਾਂ ਫਿਰ ਜ਼ਿਲ੍ਹਾ ਪ੍ਰਸਿੱਧ ਚੋਣਾ ਹੋਣ ਅਸੀਂ ਇਕੱਲੇ ਇਕੱਲੇ ਹਲਕੇ ਦੇ ਵਿੱਚ ਜਾ ਕੇ ਇਹਨਾਂ ਦਾ ਬਾਈਕਾਟ ਕਰਾਂਗੇ ਇਸੇ ਤਰ੍ਹਾਂ ਜਿਹੜੀ ਜ਼ਿਲ੍ਹਾ ਪ੍ਰਸਿੱਧ ਚੋਣਾ ਇਕੱਲੇ ਇਕੱਲੇ ਜ਼ਿਲ੍ਹੇ ਦੇ ਵਿੱਚ ਜਾ ਕੇ ਬਲਾਕ ਲੈਵਲ ਤੇ ਜਾ ਕੇ ਪੂਰੇ ਪੰਜਾਬ ਦੇ ਵਿੱਚ ਇਹਨਾਂ ਦਾ ਬਾਈਕਾਟ ਕਰਾਂਗੇ ਕੋਈ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਮੰਤਰੀ ਸਾਹਿਬ ਮੈਂ ਪਹਿਲਾਂ ਹੀ ਤੁਹਾਡੇ ਚੰਨੋਂ ਆਹ ਦੱਸ ਚੁੱਕਿਆ ਹਾਂ ਕਹਿੰਦਾ ਮੈਂ ਪਛਾਣਦਾ ਹੀ ਨਹੀਂ ਪੰਜਾਬ ਦੇ ਲੋਕਾਂ ਨੂੰ ਉਹ ਤਾਂ ਦਿੱਲੀ ਦੇ ਲੋਕਾਂ ਨੂੰ ਪਛਾਣ ਲੱਗੇ ਦਿੱਲੀ ਤੋਂ ਸਰਕਾਰ ਚੱਲ ਰਹੀ ਹੈ ਪੰਜਾਬ ਦੇ ਬਸ ਦੀ ਗੱਲ ਨਹੀਂ ਹੁਣ ਕੀ ਮੰਗ ਪੱਤਰ ਦੇਗੇ ਇੱਥੇ ਅੱਜ ਅਸੀਂ ਡੀਸੀ ਸਾਹਿਬ ਨੂੰ ਇਸੇ ਪ੍ਰਤੀ ਮੰਗ ਪੱਤਰ ਦੇ ਲਗਾ ਰਹੇ ਹਾਂ ਕਿ ਬੇਸੇ ਸਾਹਿਬ ਤੁਸੀਂ ਜ਼ਿਲ੍ਹੇ ਦੇ ਮਾਲਕੋ ਤੁਸੀਂ ਦੇਖਿਆ ਹਾੜੀ ਦੇ ਸੀਜ਼ਨ ਦੇ ਵਿੱਚ ਕੀ ਹਾਲ ਹੋਇਆ ਕਿਸ ਤਰੀਕੇ ਨਾਲ ਕੁਝ ਜਿਹੜੇ ਕਣਕ ਦੀ ਸਾਢੇ ਸੰਭਾਲ ਕਰਾਈ ਆ ਜੋ ਹਾਲਾਤ ਉਹ ਵਿਗੜ ਗਏ ਤਾਂ ਆਉਣ ਵਾਲਾ ਸੀਜ਼ਨ ਤੇ ਜੋ ਫੈਸਲਾ ਬਾਹਰ ਨੂੰ ਜਾਣੀਆਂ ਨੇ 8ਵੇਂ ਮਹੀਨੇ ਦੇ ਵਿੱਚ ਅਗਸਤ ਦੇ ਵਿੱਚ ਤਾਂ ਹੋ ਸਕਦਾ ਸੰਘਰਸ਼ ਕਮੇਟੀ ਉੱਤੇ ਮੰਤਨ ਕਰਕੇ ਫੈਸਲਾ ਲੈ ਲੇ ਕਿ ਅਸੀਂ ਇੱਕ ਵੀ ਬੋਰੀ ਬਾਹਰ ਨਹੀਂ ਜਾਣ ਦਵਾਂਗੇ ਤਾਂ ਫਿਰ ਉਹੀ ਪੰਜਾਬ ਸਰਕਾਰ ਕਿਹਨੂੰ ਕਹੇਗੀ ਜਿੱਥੇ ਅਸੀਂ ਬੀਸੀਐਸ ਨੂੰ ਹਵਾਲਾ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਅਗਲੀ ਰਣਨੀਤੀ ਅਗਲੀ ਰਣਨੀਤੀ ਅਸੀਂ ਇਸ ਤੋਂ ਬਾਅਦ ਸਾਡੀ ਸੰਘਰਸ਼ ਕਮੇਟੀ ਦੀ ਮੀਟਿੰਗ ਹੈ ਉਹ ਮੇਰੇ ਹਿਸਾਬ ਨਾਲ ਪਹਿਲੀ ਜਾਂ 2 ਤਰੀਕ ਨੂੰ ਹੋ ਸਕਦੀ ਹੈ ਉਹਦੇ ਵਿੱਚ ਅਸੀਂ ਅਗਲਾ ਪ੍ਰੋਗਰਾਮ ਹੈ ਜਿਹੜਾ ਉਹ ਲਿਖਾਂਗੇ